ਹਾਲ ਹੀ ਵਿੱਚ ਆਈ ਇੱਕ ਸਟੈਟਸ ਕੈਨੇਡਾ ਦੀ ਰਿਪੋਰਟ ਦਰਸਾਉਂਦੀ ਹੈ ਕਿ ਪਿਛਲੇ 2 ਦਹਾਕਿਆਂ ਵਿੱਚ Temporary Foreign Workers ਦੀ ਗਿਣਤੀ ਹੈਲਥ ਕੇਅਰ ਸੈਕਟਰ ਦੇ ਵਿੱਚ ਮਹੱਤਵਪੂਰਨ ਪੱਧਰ ਤੇ ਵਧੀ ਹੈ ਤੇ ਨਾਲ ਹੀ ਉਹ ਇਹ ਵੀ ਦੱਸਦੇ ਹਨ ਕਿ ਉਹ ਦੇਖ ਰਹੇ ਹਨ ਕਿ ਕੈਨੇਡਾ ਆਏ ਵਿਦਿਆਰਥੀਆਂ ਦਾ ਰੁਝਾਨ ਵੀ ਹੁਣ ਹੈਲਥ ਕੇਅਰ ਸੈਕਟਰ ਵੱਲ ਜ਼ਿਆਦਾ ਵਧ ਰਿਹਾ ਹੈ। ਰਿਪੋਰਟ ਦੇ ਮੁੱਖ ਖੋਜਕਰਤਾ ਦੇ ਅਨੁਸਾਰ ਇਹ Temporary Foreign Workers permanent resident ਬਣ ਕੇ ਸਟਾਫ ਦੀ ਲਗਾਤਾਰ ਘਾਟ ਦਾ ਸਾਹਮਣਾ ਕਰ ਰਹੇ ਹੈਲਥ ਸੈਕਟਰ ਨੂੰ ਸਥਿਰ ਕਰਨ ਵਿੱਚ ਮਦਦ ਕਰਦੇ ਹਨ।
We also find that like temporary foreign work, there's like a high percent of them, actually over 60% of them, become permanent residents within about 10 years after they get started their work in the healthcare system.
Report ਅਨੁਸਾਰ ਸਿਹਤ ਸੰਭਾਲ ਖੇਤਰ ਵਿੱਚ TFWs ਦੀ ਗਿਣਤੀ ਸਾਲ 2000 ਵਿੱਚ 3200 ਤੋਂ ਵੱਧ ਕੇ 2022 ਵਿੱਚ 57,500 ਹੋ ਗਈ ਹੈ। ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਰ ਕੁਲਦੀਪ ਰਾਏ ਦੱਸਦੇ ਹਨ ਕਿ ਮੌਜੂਦਾ ਸਮੇਂ ਵਿੱਚ ਸਰਕਾਰ ਐਕਸਪ੍ਰੈਸ ਐਂਟਰੀ ਵਿੱਚ health care and social services occupations ਨੂੰ ਵੱਖ ਕੈਟਾਗਰੀ ਬਣਾ ਕੇ ਹੈਲਥ ਕੇਅਰ ਵਰਕਰਸ ਨੂੰ ਕੈਨੇਡਾ ਦੀ PR ਦਾ ਮੌਕਾ ਦਿੰਦੀ ਹੈ।
ਜੇ ਮੈਂ ਨਰਸਿਸ ਦੀ ਗੱਲ ਕਰਾਂ ਪਾਰਟਿਕੂਲਰ, ਜੇ ਅਸੀਂ ਕੱਟ ਆਫ ਕਰੀਏ ਇੱਕ ਕੈਟਾਗਰੀ ਵਿੱਚ, physician, doctors, it is something different, right? But nurses, ਜਿੱਥੋਂ ਤੱਕ ਉਹਨਾਂ ਦੀ ਇੱਕ, which is, I would say it would be in a controlled way ਦੇ ਨਾਲ ਉਹ ਆਪਣਾ ਲਾਇਸੈਂਸ ਇੱਥੇ ਲੈ ਸਕਦੇ ਨੇ, ਹਨਾ, ਰੈਪਲੀਕੇਟ ਕਰ ਸਕਦੇ ਨੇ, ਜਾਂ ਉਹਨੂੰ ਕਹਿਣ ਦਾ ਮਤਲਬ ਇੱਥੇ ਐਲੀਜੀਬਿਲਟੀ ਉਹ ਜਿਹੜੀ ਹੈ, ਇਕੁਇਵਲੈਂਸੀ ਜਿਹੜੀ ਆ, ਉਹ ਇੱਥੇ ਲੈ ਸਕਦੇ ਨੇ। ਤੇ ਬਹੁਤ ਹੈ, ਮਤਲਬ lot of people from our community, they are focusing on these kind of streams and they are getting settled into the Canada.
ਉਹ ਇਹ ਵੀ ਦੱਸਦੇ ਹਨ ਕਿ ਬੀਤੇ ਸਾਲਾਂ ਵਿੱਚ ਉਹਨਾਂ ਨੇ ਲੋਕਾਂ ਨੂੰ ਕੈਨੇਡਾ ਤੋਂ ਬਾਹਰ ਬੈਠੇ-ਬੈਠੇ ਆਪਣੇ ਮੁਲਕ ਵਿੱਚ ਹੈਲਥ ਕੇਅਰ ਵਿੱਚ ਐਕਸਪੀਰੀਅੰਸ ਲੈ ਕੇ ਕੈਨੇਡਾ ਆਉਂਦੇ ਹੋਏ ਵੇਖਿਆ ਹੈ ਤੇ ਇੱਥੇ ਆ ਕੇ ਵੀ ਉਹ ਲੋਕ ਸਿਹਤ ਸੰਭਾਲ ਵਿੱਚ ਕੰਮ ਜਾਰੀ ਰੱਖਦੇ ਹਨ, ਜਿਸ ਲਈ ਉਹ ਪਹਿਲਾਂ ਲੋੜੀਂਦਾ ਲਾਇਸੈਂਸ ਲੈਂਦੇ ਨੇ।
Too much. I mean, ਮੈਂ ਇਹਨੂੰ ਜੇ ਅਸੀਂ ਪ੍ਰੈਕਟੀਕਲ ਟਰਮਸ ਦੇ ਉੱਤੇ ਜਾ ਕੇ ਦੇਖਿਆ ਜਾਏ, look at the diversity into our hospitals. If you ever, for God forbidden, have a chance to go over there, ਤੇ ਉੱਥੇ ਜਾ ਕੇ ਦੇਖੋ ਕਿੰਨੀ ਡਾਈਵਰਸਿਟੀ ਹੈ। People from Philippines, India, Nigeria, Guyana, so many countries, right?
ਇੱਕ ਗੱਲ ਹੋਰ ਵੀ ਗੌਰ ਕਰਨ ਵਾਲੀ ਹੈ ਕਿ ਐਕਸਪ੍ਰੈਸ ਐਂਟਰੀ ਵਿੱਚ ਲੇਬਰ ਸ਼ਾਰਟੇਜਸ ਵਾਲੇ ਸੈਕਟਰਸ ਲਈ ਬਣਾਈਆਂ ਵੱਖ-ਵੱਖ ਕੈਟਾਗਰੀਜ਼ ਦੇ ਡਰਾਜ਼ ਲਈ ਕੱਟ ਆਫ ਵੀ ਘੱਟ ਹੁੰਦੀ ਹੈ।
But in comparison to general and in comparison to Canadian experience class, ਇਹ ਜਿਹੜੀਆਂ ਕੈਟਾਗਰੀਜ਼ ਦੇ ਵਿੱਚ ਜੇ ਕਿਸੇ ਵੀ ਕੈਂਡੀਡੇਟ ਦਾ ਐਕਸਪੀਰੀਅੰਸ ਹੈਗਾ ਵਾ, which is required only for 6 months basically, right?
ਰਾਈਟ, ਤੇ ਉਹ ਜਿਹੜੇ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ ਆਪਣੀ ਪ੍ਰਾਇਮਰੀ ਜੌਬ ਆਕੂਪੇਸ਼ਨ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਸਿਲੈਕਟ ਕਰਕੇ।
ਹੈਲਥ ਕੇਅਰ ਵਿੱਚ Temporary Foreign Workers ਦੀ ਗੱਲ ਕਰਦਿਆਂ ਅਰਥਸ਼ਾਸਤਰੀ ਵਿਅਤਵੂ ਦਾ ਕਹਿਣਾ ਹੈ ਕਿ ਪ੍ਰਵਾਸੀ ਉਸ ਪਾੜੇ ਨੂੰ ਭਰਨ ਵਿੱਚ ਮਦਦ ਕਰ ਰਹੇ ਹਨ ਜਿਨ੍ਹਾਂ ਨੂੰ ਪੂਰਾ ਕਰਨ ਲਈ ਕੈਨੇਡਾ ਦਾ ਲੇਬਰ ਮਾਰਕੀਟ ਦਹਾਕਿਆਂ ਤੋਂ ਸੰਘਰਸ਼ ਕਰ ਰਿਹਾ ਹੈ।
This just shows a good part of how immigration can, in fact, solve part of this acute labor shortage that allows healthcare systems in Canada to function well.
ਦੂਜੇ ਪਾਸੇ ਮਾਹਰ ਅਨੁਸਾਰ ਇਹ ਵੀ ਸਾਫ਼ ਨਜ਼ਰ ਆਉਂਦਾ ਹੈ ਕਿ ਪਿਛਲੇ ਇੱਕ ਸਾਲ ਵਿੱਚ ਸਟੱਡੀ ਪਰਮਿਟ ਵਿੱਚ ਆਈਆਂ ਤਬਦੀਲੀਆਂ ਤੋਂ ਬਾਅਦ ਅੰਤਰਰਾਸ਼ਟਰੀ ਵਿਦਿਆਰਥੀ ਹੈਲਥ ਕੇਅਰ ਤੇ ਸਟੈਮ ਕੋਰਸਿਸ ਤੇ ਧਿਆਨ ਦੇ ਰਹੇ ਹਨ, ਜੋ ਕਿ ਕੈਨੇਡਾ ਵਿੱਚ ਉਹਨਾਂ ਦੇ ਭਵਿੱਖ ਵਾਸਤੇ ਇੱਕ ਚੰਗੀ ਗੱਲ ਹੈ।
PSW ਦੇ ਤੁਸੀਂ ਬਹੁਤ ਸਾਰੇ ਇਸ ਵੇਲੇ ਦੇਖੇ ਹੋਣਗੇ, ਪ੍ਰਾਈਵੇਟ ਜਾਂ ਗਵਰਨਮੈਂਟ ਕਾਲਜਿਸ ਕੋਰਸਿਸ ਚਲਾ ਰਹੇ ਨੇ, right? And they are jam packed with the admissions because most of them want now ਕਿ ਕਿਤੇ ਨਾ ਕਿਤੇ ਉਹਨਾਂ ਦੀ PR ਦਾ ਪਾਥਵੇ ਖੁੱਲੇ, ਉਹ ਕੋਈ ਨਾ ਕੋਈ minimum education as a PSW, ਜਿਹਨੂੰ ਅਸੀਂ ਪਰਸਨਲ ਸਪੋਰਟ ਵਰਕਰ ਕਹਿ ਦਿੰਦੇ ਆ, ਜਾਂ ਹੋਮ ਚਾਈਲਡ ਕੇਅਰ ਦੇ ਵਿੱਚ ਆ ਜਾਂਦੇ ਨੇ, ਜਾਂ ਹੋਮ ਕੇਅਰ ਜਿਹੜੇ ਐਲਡਰਲੀ ਕੇਅਰ ਦੇ ਵਿੱਚ, ਇਦਾਂ ਦੇ ਛੋਟੇ-ਮੋਟੇ ਪ੍ਰੋਗਰਾਮ ਕਰਕੇ ਆਪਣੀ ਐਲੀਜੀਬਿਲਟੀ ਬਣਾ ਰਹੇ ਨੇ ਔਰ ਇਹਨਾਂ ਕੈਟਾਗਰੀਜ਼ ਨੂੰ ਉਹ ਟਾਰਗੇਟ ਕਰਨਾ ਚਾਹੁੰਦੇ ਨੇ।
ਸੁਖਪ੍ਰੀਤ ਕੌਰ, OMNI News.